ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਆਪ ਸਾਰੇ ਮੈਨੂੰ ਜਾਣਦੇ ਹੀ ਹੋ, ਦਾਸ ਕੁਲਜੀਤ ਸਿੰਘ ਮਿਸਲ ਸ਼ਹੀਦਾਂ ਤਰਨਾ ਦਲ ਦੁਆਬਾ। ਆ ਜੋ ਇੱਕ ਘਟਨਾ ਹੋਈ ਆ, ਆ ਨਕਲੀ ਪੰਥਕ ਜਿਹੜਾ ਆਪਣੇ ਆਪ 'ਚ ਕਥਾਵਾਚਕ ਬਣਿਆ, ਉਹਨੇ ਪੱਤਰਕਾਰ ਵੀਰਾਂ ਨਾਲ ਕੀਤੀ ਆ, ਉਹਦੇ ਸੰਬੰਧ ਦੇ ਵਿੱਚ ਮੈਂ ਅੱਜ ਥੋੜ੍ਹੀ ਜਿਹੀ ਗੱਲਬਾਤ ਕਰ ਰਹੀ ਹਾਂ। ਜੇ ਕੋਈ ਲਾਈਵ ਵੀਰ ਦੇਖ ਰਿਹਾ ਤੇ ਮੈਨੂੰ ਕਮੈਂਟ ਕਰਕੇ ਦੱਸ ਦੇਵੇ ਤੇ ਵੀ ਆਵਾਜ਼ ਆ ਰਹੀ ਆ ਕਿ ਨਹੀਂ। ਗੱਲ ਇਦਾਂ ਵੀ ਜਿਹੜੀ ਉੱਥੇ ਤਰਨ ਤਾਰਨ ਵਿੱਚ ਘਟਨਾ ਹੋਈ ਆ, ਪੱਤਰਕਾਰਾਂ ਦੇ ਨਾਲ ਬਦਸਲੂਕੀ ਆ। ਜਿਹੜੇ ਪੱਤਰਕਾਰ ਵੀਰ ਆ ਜਾਂ ਮੀਡੀਆ ਜਿਹਨੂੰ ਆਪਾਂ ਚੌਥਾ ਥੰਮ੍ਹ ਕਿਹਾ ਜਾਂਦਾ, ਉਹ ਸਾਰਿਆਂ ਦੇ ਸਾਂਝੇ ਹੁੰਦੇ ਆ। ਉਹਨਾਂ ਦੇ ਉਹਨਾਂ ਨੇ ਜਿਹੜਾ ਸਵਾਲ ਪੁੱਛਣਾ ਨਾ, ਉਹ ਕੋਈ ਨਿੱਜੀ ਸਵਾਲ ਨਹੀਂ ਹੁੰਦਾ ਉਹਨਾਂ ਦਾ। ਉਹਨਾਂ ਦੇ ਜਿਹੜੇ ਸਵਾਲ ਆ ਉਹ ਸਾਰੇ ਜਨਤਾ ਦੇ ਸਵਾਲ ਹੁੰਦੇ ਆ, ਕਿਉਂਕਿ ਉਹ ਪਬਲਿਕ ਦੇ ਵਿੱਚ ਵਿਚਰਦੇ ਆ। ਪਬਲਿਕ ਦੇ ਵਿੱਚ ਵਿਚਰ ਕੇ ਓਪੀਨੀਅਨ ਇਕੱਠਾ ਕਰਦੇ ਆ, ਇਕੱਠਾ ਕਰਕੇ ਉਹ ਸਵਾਲ ਕਰਦੇ ਆ। ਜਿਹੜੀ ਉੱਥੇ ਵੀਡੀਓ ਵਾਇਰਲ ਹੋ ਰਹੀ ਆ ਜਾਂ ਜੋ ਕੁਝ ਵੀ ਤੁਸੀਂ ਦੇਖਿਆ ਆ, ਉਹ ਸਾਰਾ ਤੁਹਾਨੂੰ ਪਤਾ ਹੀ ਆ, ਮੈਨੂੰ ਦੁਬਾਰਾ ਦੁਬਾਰਾ ਉਹ ਕਹਿਣ ਦੀ ਲੋੜ ਨਹੀਂ ਹੈਗੀ। ਕਹਿਣ ਦਾ ਮਤਲਬ ਇਹ ਆ ਵੀ ਇਹ ਘਟਨਾ ਹੋਈ ਕਿਉਂ, ਇਹਦਾ ਕਾਰਨ ਦੱਸ ਦਿੰਨੇ ਆ। ਕਿਉਂਕਿ ਜਿਹੜੇ ਪੱਤਰਕਾਰ ਭਾਈ ਗੁਰਦਿਆਲ ਸਿੰਘ ਜੀ ਆ, ਇੱਕ ਤੇ ਉਹ ਦਮਾਲਾ ਝੁਲਾਉਂਦੇ ਆ ਤੇ ਸਾਰਿਆਂ ਦੇ ਅੱਖਾਂ ਦੇ ਵਿੱਚ ਉਹ ਤਾਂ ਰੜਕਦੇ ਆ। ਠੀਕ ਆ ਜੀ। ਦੂਜੀ ਗੱਲ ਦੂਜੀ ਗੱਲ ਇਹ ਵੀ ਉਹਨਾਂ ਨੇ ਇੱਕ ਖਬਰ ਲਾਈ ਸੀ ਜਦੋਂ ਮੈਂ ਇੰਟਰਵਿਊ ਕੀਤੀ ਸੀ ਭਈ ਜਥੇਦਾਰ ਗੜਗੱਜ ਸਾਹਿਬ ਨੂੰ ਪੱਗ ਬੱਝੀ ਆ ਤੇ ਉਹ ਰਾਤ ਨੂੰ ਉੱਥੇ ਕਿਹੜੇ ਕਿਹੜੇ ਬੰਦੇ ਸੀ ਜਾਂ ਕੋਈ ਵੀ ਸੀ, ਉਹਦੇ ਸੰਬੰਧ ਦੇ ਵਿੱਚ ਉਹ ਖਬਰ ਲਾਈ, ਤਾਂ ਕਰਕੇ ਜਿਹੜਾ ਉਹ ਨਕਲੀ ਪੰਥਕ ਆ ਨਾ, ਉਹਨੂੰ ਮਿਰਚਾਂ ਲੱਗੀਆਂ ਸੀ। ਇਸ ਕਰਕੇ ਇੱਕ ਅਮਨਦੀਪ ਕੌਰ ਜਿਨ੍ਹਾਂ ਦੇ ਨਾਲ ਇਹ ਕਰਕੇ ਗਿਆ, ਉਹਨਾਂ ਦਾ ਵੀ ਮੈਂ ਸਾਰਾ ਕੁਝ ਤੁਹਾਨੂੰ ਦੱਸਦਾ। ਉਹਨਾਂ ਨੇ ਵੀ ਉਹਦੇ ਚੈਨਲ ਦੇ ਉੱਤੇ ਇੰਟਰਵਿਊ ਕੀਤੀ ਤੇ ਪੱਤਰਕਾਰ ਭਾਈ ਗੁਰਦਿਆਲ ਸਿੰਘ ਨੇ ਇਹਨਾਂ ਕੋਲ ਸਪਸ਼ਟੀਕਰਨ ਲੈਣ ਦੀ ਕੋਸ਼ਿਸ਼ ਕੀਤੀ ਤੇ ਇਹ ਕਹਿੰਦਾ ਮੈਂ ਸਪਸ਼ਟੀਕਰਨ ਨਹੀਂ ਦੇਣਾ। ਪਹਿਲਾਂ ਤੇ ਮੈਂ ਉਹ ਸਾਰੇ ਮੀਡੀਆ ਵਾਲਿਆਂ ਦਾ ਧੰਨਵਾਦ ਕਰਦਾ ਜਿਹੜੇ ਨਿਰਪੱਖ ਚੱਲਦੇ ਆ, ਜਿਹੜੇ ਇੱਕ ਤਰਫਾ ਚੱਲਦੇ ਆ, ਉਹਨਾਂ ਦਾ ਅਸੀਂ ਬਾਈਕਾਟ ਕੀਤਾ ਹੋਇਆ। ਚਾਰ ਪੰਜ ਚੈਨਲ ਹੈਗੇ ਆ, ਕਿਉਂਕਿ ਜਦੋਂ ਅੱਗ ਵਰ੍ਹਦੀ ਸੀ, ਮੈਂ ਪਰਸਨਲੀ ਜਦੋਂ ਅੰਮ੍ਰਿਤਪਾਲ ਦਾ ਵਿਰੋਧ ਕੀਤਾ ਤੇ ਮੈਂ ਕਈ ਪੱਤਰਕਾਰਾਂ ਨੂੰ ਫੋਨ ਲਾਏ ਤੇ ਉਹ ਕਹਿੰਦੇ ਸੀ ਜੀ ਪੁੱਛ ਕੇ ਦੱਸਾਂਗੇ ਵੀ ਭਾਈ ਅੰਮ੍ਰਿਤਪਾਲ ਦੇ ਖਿਲਾਫ ਖਬਰ ਲਾਉਣੀ ਆ ਕਿ ਨਹੀਂ ਲਾਉਣੀ। ਉਹਨਾਂ ਵਿੱਚ ਚੈਨਲ ਹੈਗੇ ਆ, ਉਹ ਸਾਨੂੰ ਹੁਣ ਫੋਨ ਵੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਮੀ ਭਾਜੀ, ਉਹ ਸਾਨੂੰ ਹੁਣ ਫੋਨ ਵੀ ਕਰਦੇ ਵੀ ਇੰਟਰਵਿਊ ਦਿਓ, ਪਰ ਅਸੀਂ ਉਹਨਾਂ ਨੂੰ ਇੰਟਰਵਿਊ ਨਹੀਂ ਦਿੰਦੇ, ਕਿਉਂਕਿ ਜਿਹੜੇ ਸਾਡੇ ਨਾਲ ਉਸ ਟਾਈਮ ਖੜੇ ਸੀ ਉਹ ਅੱਜ ਵੀ ਖੜੇ ਆ ਤੇ ਉਹ ਗਾਂਹ ਵੀ ਖੜੇ ਰਹਿਣਗੇ।
ਹੁਣ ਗੱਲ ਇੱਥੇ ਆ ਜਾਂਦੀ ਆ ਵੀ ਜਿਹੜਾ ਇਹ ਕੱਲ ਇੱਕ ਗੱਲ ਕਰਦਾ ਤਲਵੰਡੀ ਵੀ ਇੱਕ ਬੀਬੀ ਮੇਰੇ ਖਿਲਾਫ ਬੋਲੀ, ਇੱਕ ਨਿਹੰਗ ਨੇ ਬੋਲੀ ਆ, ਬੁਲਾਈ ਆ, ਉਹਨੂੰ ਕਹਾ ਜੇ ਤੇਰੀਆਂ ਲੱਤਾਂ ਭਾਰ ਝੱਲਦੀਆਂ ਨਾ ਤੇ ਪੁੱਤ ਨਾ ਲੈ, ਉਹ ਨਿਹੰਗ ਤੇਰੇ ਪਰਦੇ ਖੋਲੂ, ਪਰ ਮੈਂ ਅੱਜ ਤੇਰੇ ਪਰਦੇ ਖੋਲ ਦੇਣੇ ਆ। ਤੂੰ ਉਹੀ ਆ ਨਾ ਜਿਹੜਾ ਮੇਰੇ ਕੋਲੋਂ ਪੰਜ ਪੰਜ ਸੌ ਰੁਪਈਆ ਮੰਗਦਾ ਹੁੰਦਾ ਸੀ ਓਏ, ਠੀਕ ਆ, ਮੇਰੇ ਘਰੇ ਬੈੱਡ ਤੇ ਬਹਿ ਕੇ ਚਾਹਾਂ ਪੀਂਦਾ ਸੀ, ਤੇ ਤੂੰ ਅੱਜ ਤੂੰ ਵੱਡਾ ਪੰਥਕ ਬਣ ਗਿਆ, ਅੰਮ੍ਰਿਤਪਾਲ ਦਾ ਤੂੰ ਖੱਬਾ ਬਣਿਆ ਫਿਰਦਾ। ਤੂੰ ਮੈਨੂੰ ਕੀ ਕਿਹਾ ਸੀ? ਜਿਹੜੀਆਂ ਅੰਮ੍ਰਿਤਪਾਲ ਦੀਆਂ ਭੇਡਾਂ ਇਹ ਸਮਝਦੀਆਂ ਆ ਵੀ ਅੰਮ੍ਰਿਤਪਾਲ ਦਾ ਕਰਕੇ ਤਲਵੰਡੀ ਦਾ ਵਿਰੋਧ ਹੋਣ ਡਿਆ, ਨਾ, ਸਾਡੀ ਤਲਵੰਡੀ ਨਾਲ ਪਰਸਨਲ ਆ, ਤਲਵੰਡੀ ਨਾਲ ਚਮਕੌਰੇ ਨਾਲ ਉਹ ਅਖੀਰ ਤੱਕ ਰਹਿਣੀ ਰਹਿਣੀ ਆ। ਜਿਹੜਾ ਨੁਕਸਾਨ ਇਹ ਸਾਡਾ ਕਰਕੇ ਗਏ ਆ ਨਾ, ਉਹ ਸਾਨੂੰ ਪਤਾ, ਠੀਕ ਹੈ ਨਾ, ਉਹ ਨੁਕਸਾਨ ਦੀ ਭਰਪਾਈ ਇਹ ਹੀ ਕਰਨਗੇ, ਜੋ ਮਰਜ਼ੀ ਹੋ ਜਵੇ, ਜੀਣਾ ਮਰਨਾ ਸਾਰਾ ਪਰਮਾਤਮਾ ਦੇ ਹੱਥ ਆ। ਤੇ ਇਹ ਧਮਕੀਆਂ ਦਵਾਉਂਦੇ ਆ ਕਦੀ ਪੱਤਰਕਾਰ ਨੂੰ, ਕਦੀ ਮੈਨੂੰ, ਇਹਨਾਂ ਨੂੰ ਕਹੋ ਜੇ ਤੁਹਾਡੀਆਂ ਲੱਤਾਂ ਭਾਰ ਝੱਲਦੀਆਂ, ਤੁਸੀਂ ਇੱਕ ਪਿਓ ਦੇ ਜੇ ਤੇ ਸਾਹਮਣੇ ਆਣ ਕੇ ਧਮਕੀ ਦਿਓ। ਆ ਫੇਕ ਨੰਬਰਾਂ ਤੋਂ ਤੇ ਜਿਹੜਾ ਮਰਜ਼ੀ ਧਮਕੀ ਦੇ ਦਿੰਦਾ, ਫੇਕ ਆਈਡੀਆਂ ਬਣਾ ਬਣਾ ਤੂੰ ਕਮੈਂਟ ਕਰਦਾ। ਜੇ ਤੇਰੇ 'ਚ ਜੁਰਤ ਆ ਤੂੰ ਸਿੱਧਾ ਆ, ਤੈਨੂੰ ਮੇਰੇ ਘਰ ਦਾ ਪਤਾ, ਜਿੱਥੇ ਬਹਿ ਕੇ ਤੂੰ ਕੇਕ ਲਿਆਉਂਦਾ ਸੀ, ਜਿੱਥੇ ਬਹਿ ਕੇ ਤੂੰ ਕਹਿੰਦਾ ਸੀ ਦੀਦੀ ਆਹ ਜਿਹੜੀ ਸਵਰਨਜੀਤ ਕੌਰ ਆ ਇਹਦਾ ਮੇਰੇ ਨਾਲ ਰਿਸ਼ਤਾ ਕਰਾ ਦਿਓ, ਇਹਦੇ ਮੇਰੇ ਪਰਿਵਾਰ ਦੇ ਨਾਲ ਗੱਲ ਚਲਾ ਦਿਓ। ਪਹਿਲਾਂ ਤੂੰ ਭੈਣ ਬਣਾਈ ਸੀ, ਚੱਲ ਹੁਣ ਇੱਥੋਂ ਗੱਲ ਤੋਂ ਸ਼ੁਰੂ ਹੋ ਜਾ। ਪਹਿਲਾਂ ਮੈਨੂੰ ਇੱਕ ਗੱਲ ਦੱਸ, ਪਹਿਲਾਂ ਤੂੰ ਇਹ ਸਵਰਨ ਨੂੰ ਭੈਣ ਕਹਿੰਦਾ ਸੀ, ਜੇ ਨਹੀਂ ਕਹਿੰਦਾ ਸੀ ਤੇ ਆ ਜਾ ਮੇਰੇ ਸਾਹਮਣੇ, ਮੈਂ ਸਾਰੇ ਜਾਣੇ ਲਿਆਉਣਾ, ਪੁਸ਼ਪਿੰਦਰ ਲੈ ਆਉਣਾ, ਨਿਰਮਲ ਲੈ ਆਉਣਾ, ਜਿੰਨੇ ਵੀ ਹੈਗੇ ਆ, ਠੀਕ ਹੈ ਨਾ, ਉਹ ਸਾਰਿਆਂ ਨੂੰ ਲੈ ਆਉਣਾ ਜਿਹੜੇ ਤੇਰੇ ਨਾਲ ਹੇਮਕੁੰਟ ਸਾਹਿਬ ਗਏ ਸੀ, ਠੀਕ ਆ, ਉਹ ਸਾਰੇ ਲੈ ਆਉਣੇ। ਮੁੜ ਕੇ ਤੂੰ ਕਹਿੰਦਾ ਵੀ ਮੈਂ ਇਹਦੇ ਨਾਲ ਵਿਆਹ ਕਰਾਉਣਾ, ਚਲੋ ਠੀਕ ਆ, ਸੈਟਿੰਗ ਉਹਦੀ ਕਿਹਦੇ ਨਾਲ ਸੀ ਉਹ ਸਾਰਿਆਂ ਨੂੰ ਪਤਾ। ਫਿਰ ਤੂੰ ਇਹ ਦੱਸ ਵੀ ਤੇਰੀ ਥ੍ਰੀ ਬੀ ਟੂ ਚ ਪੱਗ ਕਾਹਦੇ ਲੱਥੀ ਸੀ, ਚੀਕਾਂ ਕਾਹਦੇ ਮਾਰਦਾ ਸੀ, ਠੀਕ ਆ ਨਾ? ਉਹ ਪੂਲਾ ਸਾਹਿਬ ਠੀਕ ਆ, ਪੂਲੇ ਹੀ ਆ ਅਸੀਂ, ਕਿਹੜੀ ਗੱਲ ਆ, ਫਿਕਰ ਕਾਹਦੇ ਕਰਦਾ ਤੂੰ? ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦੇ, ਤੇਰੀ ਥ੍ਰੀ ਬੀ ਟੂ ਚ ਪੱਗ ਕਾਹਦੇ ਲੱਥੀ ਸੀ? ਤੇ ਤੂੰ ਮੈਨੂੰ ਇੱਕ ਗੱਲ ਦੱਸ, ਤੂੰ ਉਹੀ ਆ ਨਾ ਜਿਹੜਾ ਤੂੰ ਕਹਿੰਦਾ ਸੀ ਫੇਮਸ ਹੋਣ ਲਈ, ਲਓ ਜੀ ਧਾਮੀ ਸਾਹਿਬ ਦੀ ਗੱਡੀ ਆ ਗਈ ਆ, ਗੱਡੀ ਭੰਨ ਦਿੰਨੇ ਆ, ਠੀਕ ਆ ਨਾ? ਤੇ ਦਾਦੂਵਾਲ ਸਾਹਿਬ ਦੇ ਪੀਏ ਨੇ ਕਿ ਕਿਹਨੇ ਤੇਰੇ ਥੱਪੜ ਮਾਰਿਆ ਵੱਟ ਕੇ, ਤੇ ਤੂੰ ਉਹਨਾਂ ਦੇ ਗਲ ਪੈਂਦਾ ਸੀ ਫੇਮਸ ਹੋਣ ਦਾ ਮਾਰਾ, ਅਸੀਂ ਨੌਜਵਾਨ ਆ, ਅਸੀਂ ਜੇ ਆ ਬੋ ਆ। ਤੇ ਜਿੱਦਣ ਦਾਦੂਵਾਲ ਸਾਹਿਬ ਆ ਸੇਮੇ ਅੰਕਲ ਨੂੰ ਸਰੋਪੇ ਪਾਉਂਦੇ ਸੀ, ਉਦਣ ਤੂੰ ਕਿਉਂ ਨਾ ਸਵਾਲ ਕੀਤਾ ਓਏ? ਤੂੰ ਸਵਾਲ ਉੱਥੇ ਮੋਰਚੇ 'ਚ ਹੀ ਕਰਨਾ ਸੀ, ਤੂੰ ਮੋਰਚਾ ਖਰਾਬ ਕਰਕੇ ਗਿਆ, ਇਹ ਨਹੀਂ ਕਿਸੇ ਨੂੰ ਦੱਸਿਆ, ਠੀਕ ਹੈ ਨਾ? ਆ ਸਿਰਫ ਫੇਕ ਆਈਡੀਆਂ ਵਾਲੇ ਇਹਨਾਂ ਨੂੰ ਚੱਕਿਆ ਆ ਭਾਈ, ਸਾਡੀ ਇਹਦੇ ਨਾਲ ਪਰਸਨਲ ਆ, ਠੀਕ ਆ। ਤੇ ਜੇ ਕਿਸੇ ਨੇ ਅੰਮ੍ਰਿਤਪਾਲ ਵੱਲੋਂ ਗੱਲ ਘੁਮਾਉਣੀ ਆ ਉਹ ਘੁਮਾ ਸਕਦਾ, ਕੋਈ ਚੱਕਰ ਵਾਲੀ ਗੱਲ ਨਹੀਂ। ਜਿਹੜੀ ਸਾਡੀ ਅੰਮ੍ਰਿਤਪਾਲ ਨਾਲ ਆ ਉਹ ਸਾਡੀ, ਉਹ ਵੀ ਸਾਡੀ ਪਰਸਨਲ ਆ, ਠੀਕ ਆ ਨਾ? ਉਹਨੂੰ ਅੰਮ੍ਰਿਤਪਾਲ ਨੂੰ ਪਤਾ ਡਿਬਰੂਗੜ੍ਹ ਬੈਠੇ ਨੂੰ ਵੀ ਮੈਂ ਉਹਦੇ ਖਿਲਾਫ ਕਿਉਂ ਬੋਲਦਾ, ਠੀਕ ਆ ਨਾ? ਤੇ ਇਹਨੂੰ ਵੀ ਪਤਾ।
ਤੂੰ ਉਹੀ ਆ ਨਾ ਜਿਹੜਾ ਤੈਨੂੰ ਕਿਹਾ ਸੀ ਵੀ ਆਧਾਰ ਕਾਰਡ ਭੇਜ, ਹੇਮਕੁੰਟ ਸਾਹਿਬ ਨੂੰ ਜਾਣਾ, ਤੂੰ ਕਹਿੰਦਾ ਸੀ ਨਹੀਂ ਪੁਲਿਸ ਦਾ ਚੱਕਰ ਆ ਜੀ, ਮੈਂ ਆਧਾਰ ਕਾਰਡ ਨਹੀਂ ਭੇਜ ਸਕਦਾ, ਤੁਸੀਂ ਇੱਦਾਂ ਹੀ ਟਿਕਟਾਂ ਬੁੱਕ ਕਰਾ ਦਿਓ। ਉਹ ਟਿਕਟ ਤੇਰੀ ਕਿਹਦੇ ਨਾਂ ਤੇ ਬੁੱਕ ਹੋਈ ਸੀ? ਤੈਨੂੰ ਮੈਂ ਦੇਵਾਂ ਸਬੂਤ? ਜਿਹੜੇ ਤੇਰੇ ਲੌਂਗ ਲਾਣੇ ਆ ਉਹ ਸਾਰਿਆਂ ਨੂੰ ਨਾਲ ਲੈ ਕੇ ਮੇਰੇ ਮੂਹਰੇ ਆ ਜਾ, ਪੱਤਰਕਾਰ ਲੈ ਆ, ਪੁਲਿਸ ਲੈ ਆ, ਮੇਰੀਆਂ ਗੱਲਾਂ ਦਾ ਜਵਾਬ ਦੇ ਦੇ, ਠੀਕ ਹੈ ਨਾ? ਤੇ ਤੂੰ ਜਿਹੜਾ ਸਾਨੂੰ ਫੋਨ ਕਰਾਉਂਦਾ ਫਿਰਦਾ, ਨਹੀਂ ਸੁਲ੍ਹਾ ਸਫਾਈ ਕਰ ਲਓ, ਸੁਲ੍ਹਾ ਸਫਾਈ ਕਰ ਲਓ, ਇੰਨਾ ਨੁਕਸਾਨ ਕਰਾ ਕੇ ਸੁਲ੍ਹਾ ਸਫਾਈ ਨਹੀਂ ਹੁੰਦੀ ਹੁੰਦੀ। ਤੂੰ ਕਹਿੰਦਾ ਨਾ ਮੇਰੇ ਵਿਰੋਧੀ ਬਣ ਗਏ, ਪਤਾ ਨਹੀਂ ਕਾਹਦੇ ਬਣ ਗਏ, ਤੇਰੀਆਂ ਕਰਤੂਤਾਂ ਹੀ ਮਾੜੀਆਂ। ਤੂੰ ਜਿਹੜਾ ਸਾਡਾ ਨੁਕਸਾਨ ਕੀਤਾ ਉਹ ਸਾਨੂੰ ਪਤਾ, ਤੈਨੂੰ ਵੀ ਪਤਾ ਉਸ ਗੱਲ ਦਾ। ਮੈਂ ਤੈਨੂੰ ਹੁਣ ਵੀ ਕਹਿੰਦਾ ਜਿਹੜੇ ਮਰਜ਼ੀ ਚੈਨਲ ਤੇ ਲਾਈਵ ਆ ਜਾ, ਆਣ ਕੇ ਡਿਬੇਟ ਕਰ ਲੈ, ਬਹਿ ਜਾ, ਮੇਰੀਆਂ ਗੱਲਾਂ ਤੇ ਜਵਾਬ ਦੇ ਦੇ। ਤੂੰ ਉਹੀ ਆ ਨਾ ਜਿਹੜਾ ਕਹਿੰਦਾ ਸੀ ਵੀ ਸਾਡਾ ਅੰਮ੍ਰਿਤਪਾਲ ਨਾਲ ਕੋਈ ਲੈਣਾ ਦੇਣਾ ਨਹੀਂ, ਆਪਾਂ ਤੇ ਭਾਜੀ ਫੇਮਸ ਹੋਣਾ ਆ, ਸਾਨੂੰ ਨਹੀਂ ਪਤਾ ਅੰਮ੍ਰਿਤਪਾਲ ਕੌਣ ਆ ਕੌਣ ਨਹੀਂਗਾ, ਪਰ ਸਾਡਾ ਕੰਮ ਆ ਅਸੀਂ ਫੇਮਸ ਹੋਣਾ, ਤੇ ਸਾਨੂੰ ਕਹਿੰਦਾ ਤੁਸੀਂ ਅੰਮ੍ਰਿਤਪਾਲ ਦੇ ਵੱਲ ਨਾ ਗਿਣਿਓ। ਤੂੰ ਉਹੀ ਆ ਨਾ ਜਿਹੜਾ ਜਲੰਧਰ ਪੈਸੇ ਖੋਹ ਕੇ ਲਿਆਇਆ ਸੀ ਤੇ ਰਾਤ ਮੇਰੇ ਕੋਲ ਕੱਟੀ ਸੀ ਮੇਰੇ ਘਰ ਤੇ, ਤੈਨੂੰ ਪਤਾ ਇਸ ਗੱਲ ਦਾ? ਤੂੰ ਤੈਨੂੰ ਪਤਾ ਇਸ ਗੱਲ ਦਾ ਤੂੰ ਜਿਹੜੇ ਮੋਰਚੇ 'ਚ ਬੰਦੀ ਸਿੰਘਾਂ ਦਾ ਮੋਰਚਾ ਲੱਗਾ ਉੱਥੇ ਕਿਹਦੇ ਮੁੰਡੇ ਨਾਲ ਘੁੰਮਦਾ, ਤੈਨੂੰ ਸਾਰਾ ਹੀ ਪਤਾ। ਮੈਂ ਕਹਦੇ ਮੈਂ ਕਹਿੰਦਾ ਵੀ ਮੈਂ ਹਾਲੇ ਫੁੱਟ ਮੈਂ ਸ਼ੋਅ ਕਾਹਤੇ ਕਰਨੀ ਆ ਵੀ ਤੇਰੀ ਔਕਾਤ ਦੇਖਾਂ ਕੀ ਵੱਡੇ ਪੰਥਕ ਦੀ, ਜਿਹੜਾ ਜਲ ਨੂੰ ਪਾਣੀ ਦੱਸੀ ਜਾਂਦਾ, ਠੀਕ ਆ ਨਾ? ਤੂੰ ਪੱਤਰਕਾਰ ਗੁਰਦਿਆਲ ਸਿੰਘ ਦਾ ਦਮਾਲਾ ਲਾਉਣ ਦੀ ਗੱਲਾਂ ਧਮਕੀਆਂ ਦਵਾਉਣਾ ਤੇ ਤੇ ਜੁਰਤ ਤਾਂ ਮੇਰੇ ਨਾਲ ਪੰਗਾ ਲੈ, ਠੀਕ ਆ ਨਾ? ਇਹ ਸਾਰਾ ਝਗੜਾ ਸਾਡੇ ਕਰਕੇ ਹੋਇਆ। ਸਾਧ ਸੰਗਤ ਜੀ ਸੁਣ ਲਓ, ਕਿਉਂਕਿ ਮੈਂ ਇੰਟਰਵਿਊ ਕੀਤੀ ਉਸ ਪੱਤਰਕਾਰ ਦੇ ਚੈਨਲ ਤੇ, ਇਹਨੂੰ ਮਿਰਚਾਂ ਲੱਗੀਆਂ, ਮੁੜ ਕੇ ਅਮਨਦੀਪ ਕੌਰ ਨੇ ਇਹਦਾ ਇਕੱਠਾ ਚਿੱਠਾ ਖੋਲ੍ਹਿਆ, ਠੀਕ ਹੈ ਨਾ? ਫੇਰ ਇਹਨੂੰ ਮਿਰਚਾਂ ਲੱਗੀਆਂ। ਇਹ ਕਹਿੰਦਾ ਮੈਂ ਦੁੱਕੀ ਦੇ ਚੈਨਲ ਤੇ ਇੰਟਰਵਿਊ ਨਹੀਂ ਕਰਦਾ, ਮੈਂ ਤੁਹਾਨੂੰ ਲਿੰਕ ਪਾ ਦੇਣਾ ਥੱਲੇ। ਇਹ ਕਿਸੇ ਟਾਈਮ ਉਹਦੀਆਂ ਮਿੰਨਤਾਂ ਕਰਦਾ ਸੀ ਵੀ ਮੇਰੀ ਇੰਟਰਵਿਊ ਕਰ ਲੈ, ਮੇਰੀ ਇੰਟਰਵਿਊ ਕਰ ਲੈ, ਹੁਣ ਕਹੀ ਜਾਂਦਾ ਪੰਜਾਹ ਵਿਊ ਨਹੀਂ। ਪੱਤਰਕਾਰ ਵੀਰੋ, ਜਿਹੜੇ ਪੱਤਰਕਾਰਾਂ ਨੂੰ ਉਹਨਾਂ ਨੇ ਧਮਕੀਆਂ ਦਿੱਤੀਆਂ, ਪੱਤਰਕਾਰਾਂ ਨੂੰ ਪਤਾ ਆ, ਉਹ ਇਹਦੀ ਖਬਰ ਹੀ ਨਹੀਂ ਲਾਉਂਦੇ, ਨਾ ਇਹਦਾ ਫੋਨ ਚੱਕਦੇ ਆ। ਜਿਹੜਾ ਤੇ ਇਹਨਾਂ ਦੀ ਪੱਖ ਦੀ ਗੱਲ ਕਰੇ ਉਹ ਹੈਗਾ ਚੰਗਾ, ਤੇ ਜਿਹੜਾ ਇਹਨਾਂ ਨੇ ਇਹਨਾਂ ਨੂੰ ਸਵਾਲ ਕਰੇ ਉਹ ਹੈਗਾ ਮਾੜਾ। ਮੈਨੂੰ ਹੁਣ ਇੱਕ ਗੱਲ ਦੱਸ, ਤੂੰ ਉਹੀ ਆ ਨਾ ਜਿਹੜਾ ਇੰਟਰਵਿਊ ਦੇਣ ਲੱਗਿਆ ਪਹਿਲਾਂ ਪੱਤਰਕਾਰਾਂ ਨੂੰ ਕਹਿੰਦਾ ਹੁੰਦਾ ਸੀ ਕਿ ਮੈਨੂੰ ਸਵਾਲ ਦੱਸੋ ਕਿਹੜੇ ਆ, ਮੈਂ ਉਹ ਸਵਾਲ ਵਿੱਚੋਂ ਕੱਟਣੇ ਆ। ਤੇ ਸਾਡੇ ਵਾਂਗੂ ਕਹਿ ਕੇ ਦੇਖਣਾ ਵੀ ਪੱਤਰਕਾਰ ਸਾਹਿਬ ਜਿਹੜਾ ਮਰਜ਼ੀ ਸਵਾਲ ਪੁੱਛਿਓ, ਕੋਈ ਪਰਵਾਹ ਨਹੀਂ, ਕਹਿ ਕੇ ਵੇਖ, ਚੱਲ ਆ ਜਾ ਲਾਈਵ ਤੇ, ਮੈਂ ਤੈਨੂੰ ਪੰਜ ਸਵਾਲ ਪੁੱਛ ਲੈਣਾ, ਤੂੰ ਜਵਾਬ ਦੇ ਦੇਈਂ। ਵੱਡਾ ਤੂੰ ਪੰਥਕ ਬਣਿਆ ਫਿਰਦਾ, ਕਿਹੜਾ ਤੈਨੂੰ ਪੰਥ ਨੇ ਕਥਾਵਾਚਕ ਦੀ ਉਪਾਧੀ ਦਿੱਤੀ? ਗਾਤਰਾ ਤੇਰਾ ਕਿਤੇ ਹੁੰਦਾ ਸੀ, ਕਛਹਿਰਾ ਤੇਰਾ ਕਿਤੇ ਹੁੰਦਾ ਸੀ। ਜਿਹੜੇ ਹੋਟਲਾਂ ਦੇ ਕਮਰੇ ਮੈਂ ਤੈਨੂੰ ਬੁੱਕ ਕਰਾ ਕੇ ਦਿੱਤੇ ਆ ਖੇ ਖਾਣ ਨੂੰ, ਉਹਦੇ ਵੀ ਜਨਤਕ ਕਰਾਂ ਮੈਂ। ਜੇ ਮੈਂ ਐਡਾ ਹੀ ਝੂਠਾ ਤਾਂ ਅੱਜ ਤੱਕ ਤੂੰ ਮੇਰੇ ਤੇ ਮਾਨਹਾਨੀ ਕਿਉਂ ਨਹੀਂ ਕੀਤੀ? ਤੇਰੇ ਕੋਲ ਤੇ ਖਾਰੇ ਵਰਗੇ ਵਕੀਲ ਹੀ ਆ, ਠੀਕ ਹੈ ਨਾ? ਤੂੰ ਉਹੀ ਆ ਨਾ ਜਿਹੜਾ ਕਹਿੰਦਾ ਸੀ ਬੁਲਾਉਂਗੀ ਮੈਂ ਪੁਲਿਸ ਸਟੇਸ਼ਨ ਨਹੀਂ ਜਾਣਾ, ਮੈਂ ਖਾਰੇ ਨੂੰ ਨਾਲ ਲੈ ਕੇ ਜਾਣਾ, ਉਹੀ ਆ ਨਾ ਤੂੰ। ਮੇਰੇ ਕੋਲ ਨਾ ਸਾਰਾ ਇਕੱਠਾ ਜਿੱਠਾ ਪਿਆ ਤੇਰਾ, ਤੂੰ ਆਪਣੇ ਆਪ 'ਚ ਪੰਥਕ ਬਣਿਆ ਫਿਰਦਾ ਤੇ ਤੂੰ ਕਿਸੇ ਨੂੰ ਧਮਕੀਆਂ ਦੇਣ ਲੱਗ ਪੈਂਦਾ, ਕਦੀ ਕਿਸੇ ਨੂੰ ਤੂੰ ਰਖੇਲਾਂ ਦੱਸਦਾ। ਤੂੰ ਉਹੀ ਰਖੇਲ ਦੇ ਪੈਰ ਫੜਦਾ ਸੀ ਆਣ ਕੇ ਜੀ ਪੰਜ ਸੌ ਰੁਪਈਆ ਦੇ ਦੇ ਦੀਦੀ, ਤੈਨੂੰ ਕਿਹੜਾ ਨਹੀਂ ਸੀ ਪਤਾ ਮੇਰੀ ਘਰ ਦੀ ਆ ਉਹ? ਕਿਉਂ ਝੂਠ ਬੋਲਦਾ ਤੂੰ? ਤੈਨੂੰ ਕਦਾ ਕਿਉਂ ਨਹੀਂ ਸੀ ਪਤਾ ਵੀ ਉਹ ਮੇਰਾ ਮੁੰਡਾ ਆ? ਤੇ ਤੂੰ ਮੈਨੂੰ ਪੰਜਾਹ ਵਾਰੀ ਤੇ ਟੱਕਰਿਆ, ਤੂੰ ਕੀ ਕਿਹਾ ਸੀ? ਆਪਾਂ ਰਲ ਮਿਲ ਕੇ ਕੰਮ ਚਲਾਈ ਜਾਵਾਂਗੇ, ਠੀਕ ਆ ਨਾ ਬਈ? ਮੈਂ ਤੈਨੂੰ ਅੰਮ੍ਰਿਤਪਾਲ ਦੀ ਸੂਹ ਦਿੰਦਾ ਰਹੂੰਗਾ, ਤੂੰ ਇੰਟਰਵਿਊ ਕਰੀ ਜਾਈਂ, ਆਪਾਂ ਉਧਰੋਂ ਇੱਧਰ ਇੱਧਰ ਇੱਧਰ, ਆਪਣਾ ਮਕਸਦ ਆ ਪੈਸੇ ਇਕੱਠੇ ਕਰਨਾ। ਤੂੰ ਕਹਿੰਦਾ ਮੈਂ ਛੱਤੀ ਸੌ ਏਕੜ ਗੋਦ ਲਿਆ, ਠੀਕ ਆ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ, ਇਹਨੇ ਗੋਦ ਕਿੱਦਾਂ ਲੈ ਲਿਆ, ਇਹਦੇ ਕੋਲ ਕੀ ਸੋਰਸਸ ਆ, ਇਹਨੇ ਘਰੋਂ ਕਿੰਨੇ ਪੈਸੇ ਲਾਏ? ਆਪ ਤੇ ਤੂੰ ਪੰਜ ਪੰਜ ਸੌ ਰੁਪਈਆ ਦੋ ਦੋ ਸੌ ਰੁਪਈਆ ਮੰਗਦਾ ਫਿਰਦਾ ਹੁੰਦਾ ਸੀ, ਅੱਜ ਤੂੰ ਗੋਦ ਲੈਣਾ ਫਿਰਦਾ। ਇਹਦੀ ਪ੍ਰਸ਼ਾਸਨ ਜਾਣਕਾਰੀ ਕਰੇ, ਇਹਦੇ ਤੇ ਪ੍ਰਸ਼ਾਸਨ ਇਨਕੁਆਰੀ ਬਿਠਾ ਲੇ। ਬਾਕੀ ਰਹੀ ਗੱਲ ਇੱਕ ਹੋਰ, ਤੂੰ ਇਹ ਗੱਲ ਕਹਿਣਾ ਕਿ ਮੈਨੂੰ ਬੜੇ ਆਏ ਸਿੱਟਣੇ ਵਾਲੇ, ਪੁੱਤ ਹਾਲੇ ਤਾਂ ਅਸੀਂ ਤੈਨੂੰ ਸਿੱਟਿਆ ਨਹੀਂ, ਹੁਣ ਤੇਰੇ ਖਿਲਾਫ ਐਪਲੀਕੇਸ਼ਨਾਂ ਦੇਵਾਂਗੇ, ਤੇਰਾ ਹੁਣ ਕੱਢਾਂਗੇ ਜਲੂਸ। ਤੂੰ ਗਿਆ ਦਮਾਲੇ ਤੱਕ, ਠੀਕ ਹੈ ਨਾ? ਤੂੰ ਜਿਹੜਾ ਮੁੱਠ ਬੁਲਾਰਾ ਮੁੱਠ ਬੁਲਾਰਾ ਬਣਿਆ ਫਿਰਦਾ ਨਾ, ਤੇਰਾ ਮੁੱਠ ਬੁਲਾਰਾ ਲਾਹ ਕੇ ਤੈਨੂੰ ਪਤਾ ਹੀ ਆ ਹੁਣ ਤੇਰਾ, ਤੈਨੂੰ ਤੂੰ ਮੇਰੀ ਆਦਤ ਜਾਣਦਾ ਹੀ ਆ। ਮੈਂ ਤੇਰੇ ਵਾਂਗੂ ਧਮਕੀਆਂ ਨਹੀਂ ਦਿੰਦਾ, ਠੀਕ ਹੈ ਨਾ? ਕਦੀ ਕਿਸੇ ਤੋਂ ਫੋਨ ਕਰਾ ਦੇ, ਕਦੀ ਕਿਸੇ ਤੋਂ ਫੋਨ ਕਰਾ ਦੇ, ਠੀਕ ਹੈ ਨਾ? ਨਾ ਇਸ ਮੁੱਦੇ 'ਚ ਅੰਮ੍ਰਿਤਪਾਲ ਆਊਗਾ, ਨਾ ਕੋਈ ਹੋਰ ਆਊਗਾ। ਤੇਰੀ ਸਾਡੇ ਨਾਲ ਪਰਸਨਲ ਆ, ਪਰਸਨਲ ਕੰਪਲੇਂਟਾਂ ਦਊਂ ਤੇਰੇ ਉੱਤੇ, ਜੋ ਵੀ ਕੁਛ ਤੇਰਾ ਕਰੂੰਗਾ। ਤੇਰਾ ਆ ਨਾਲ ਦਾ ਚਮਕੌਰ ਜਿਹੜਾ ਚੁਹੱਤਰ ਸੈਕਟਰ ਚੋਂ ਸ਼ਰਾਬ ਪੀਂਦਾ ਫੜ ਹੋਇਆ, ਉਹਨੇ ਕੁੱਟ ਕੇ ਭੇਜਿਆ, ਠੀਕ ਹੈ ਨਾ? ਉਹ ਮੇਰਾ ਐਡਰੈਸ ਪੁੱਛਦਾ ਸੀ, ਤੂੰ ਐਡਰੈਸ ਦੱਸ ਦੇ ਉਹਨੂੰ। ਤੂੰ ਘਰ ਆਉਂਦਾ ਹੀ ਰਿਹਾ ਮੇਰੇ ਪੁਸ਼ਪਿੰਦਰ ਹੋਣਾ ਦੇ ਨਾਲ ਕਿੰਨੇ ਜਾਣੇ ਸੀ ਮੁੰਡੇ, ਮੈਂ ਨਾਂ ਉਹਨਾਂ ਦਾ ਕੀ ਹੁਣ ਲਵਾਂ, ਗੁਰਪ੍ਰੀਤ ਜਿਹਦੇ ਤੋਂ ਤੁਸੀਂ ਨਜਾਇਜ਼ ਉਹ ਪਰਚਾ ਕਰਾਇਆ, ਅੰਦਰ ਯੂਏਪੀ ਲੱਗੀ, ਉਹ ਬੈਠਾ ਆ, ਉਹਦੀ ਮਾਂ ਵਿਚਾਰੀ ਬੁੱਢੀ ਬਿਲਕਦੀ ਫਿਰਦੀ। ਤੂੰ ਤੇ ਉਹ ਜਿਹੜੀ ਤੇਰੇ ਨਾਲ ਸੀ ਫੁਲਕਾਰੀ, ਤੈਨੂੰ ਤੇ ਪਤਾ ਹੀ ਆ, ਉਰਫ ਕਾਲੇ, ਠੀਕ ਆ ਨਾ? ਤੂੰ ਤੇ ਦੋਨਾਂ ਨੇ ਉਹਦਾ ਕੰਮ ਕੀਤਾ ਵਿਚਾਰੇ ਦਾ, ਗਰੀਬ ਨੂੰ ਗਰੀਬ ਫਸਾਉਣੇ ਫਿਰਦੇ ਤੁਸੀਂ, ਠੀਕ ਆ ਨਾ? ਫੇਮਸ ਹੋਣ ਦੇ ਚੱਕਰ ਦੇ ਵਿੱਚ। ਤੇ ਜਦੋਂ ਤੁਹਾਡੇ ਪਿੱਛੇ ਪੁਲਿਸ ਪਈ ਉਹ ਭਈਏ ਦੇ ਕਰਕੇ, ਤੇ ਤੁਸੀਂ ਨਾਂ ਕਾਹਦਾ ਲਿਆ ਵੀ ਸਾਨੂੰ ਅੰਮ੍ਰਿਤਪਾਲ ਕਰਕੇ ਪੁਲਿਸ ਤੰਗ ਕਰਦੀ ਆ, ਠੀਕ ਹੈ ਨਾ? ਉਹ ਤੇਰੇ ਵਰਗੀਆਂ ਖੱਚਾਂ ਕਰਕੇ, ਠੀਕ ਹੈ ਨਾ, ਸਾਰੇ ਜਾਣੇ ਬਦਨਾਮ ਹੋਣ ਡਿਆ। ਜੇ ਤੇਰੀ ਪਰਸਨਲ ਗੱਲ ਆ ਤੇ ਪਰਸਨਲ ਰੱਖ, ਠੀਕ ਹੈ ਨਾ? ਤੇ ਪਰਸਨਲ ਦੂਜੇ ਪਾਸੇ ਕਦੇ ਖੜਦਾ। ਮੈਂ ਇੱਕ ਬੇਨਤੀ ਕਰਦੇ ਹਾਂ ਸਾਰੇ ਵੀਰਾਂ ਨੂੰ, ਮੈਂ ਇਹਦੇ ਖਿਲਾਫ ਬੋਲਿਆ ਤੇ ਬੋਲੂੰਗਾ, ਮੇਰੀ ਇਹਦੇ ਨਾਲ ਹੈਗੀ ਪਰਸਨਲ, ਪੰਥ ਦੀ ਇਹਦੇ ਵਿੱਚ ਕੋਈ ਗੱਲ ਨਹੀਂ। ਜੇ ਇਹ ਕਹਿੰਦਾ ਕਿ ਪੰਥਕ ਮੁੱਦਾ ਇਹ ਹੈ ਉਹ ਹੈ ਨਾ, ਇਹ ਸਾਡੇ ਘਰੇ ਆਉਂਦਾ ਜਾਂਦਾ ਸੀ, ਠੀਕ ਹੈ ਨਾ? ਇਹਨਾਂ ਨੇ ਕੁਛ ਕੀਤਾ ਨਾ, ਠੀਕ ਹੈ ਨਾ, ਕਿਸੇ ਦੀ ਵਿਚਾਰੇ ਦੀ ਰੈਕੀ ਕਰਕੇ ਤੇ ਨੇ ਚਾਰ ਪੰਜ ਬੰਦੇ ਫਸਾਏ, ਠੀਕ ਹੈ ਨਾ? ਉਹਦੇ ਸੰਬੰਧ ਵਿੱਚ ਉਹ ਸੇਕ ਸਾਨੂੰ ਵੀ ਲੱਗਾ, ਠੀਕ ਹੈ ਨਾ? ਆਹ ਜਿਹੜਾ ਕਹਿੰਦਾ ਨਾ ਤੂੰ ਕੁੱਤੇ ਵਾਂਗੂ ਭੌਂਕੀ ਜਾਂਦਾ, ਤੂੰ ਛਪੰਜਾ ਸੈਕਟਰ ਆ ਜਾ ਚੰਡੀਗੜ੍ਹ, ਤੈਨੂੰ ਸਬੂਤ ਦੇ ਦਿੰਨਾ, ਠੀਕ ਹੈ ਨਾ? ਤੇਰੇ ਵਰਗੇ ਕੰਜਰ ਬਹੁਤ ਫਿਰਦੇ ਫਿਰਦੇ ਆ, ਠੀਕ ਹੈ ਨਾ? ਐਦਾਂ ਦੇ ਕਮੈਂਟ ਕਰਨ ਨਾਲ ਮੈਨੂੰ ਕੁਝ ਨਹੀਂ ਹੋਣਾ। ਮੈਂ ਜਿਹੜੀ ਗੱਲ ਕਹਿਣੀ ਆ ਕਹਿਣੀ ਆ, ਠੀਕ ਹੈ ਨਾ? ਕੁੱਤੇ ਵਾਂਗੂ ਭੌਂਕਦਾ, ਆਪਣੀ ਮਾਂ ਨੂੰ ਪੁੱਛ, ਉਹਦੇ ਉੱਤੇ ਚੜਿਆ ਸੀ ਜਿਹੜਾ ਮੈਂ ਕੁੱਤੇ ਵਾਂਗੂ ਭੌਂਕਦਾ। ਆਹ ਬਲਵਿੰਦਰ ਬਾਜਵਾ ਜਿਹੜਾ ਬਣਿਆ ਫਿਰਦਾ ਆਪਣੇ ਆਪ 'ਚ, ਤੂੰ ਰਿਸ਼ਤਾ ਕਰਨਾ ਮੈਨੂੰ, ਠੀਕ ਹੈ ਨਾ? ਤੂੰ ਕਮੈਂਟ ਕਰਦਾ ਆਣ ਕੇ, ਤੂੰ ਸਾਲਾ ਲੱਗਦਾ ਮੇਰਾ। ਜਿੱਦਾਂ ਦੀ ਬੋਲੀ ਹੋਊਗੀ ਉਦਾਂ ਦਾ ਜਵਾਬ ਦੇਵਾਂਗੇ। ਅਸੀਂ ਇਹਨਾਂ ਵਾਂਗੂ ਕਿਸੇ ਕੋਲ ਮੰਗ ਕੇ ਪੈਸੇ ਨਹੀਂ ਖਾਣੇ, ਠੀਕ ਹੈ ਨਾ? ਜਿਹੜਾ ਜੀ ਜੀ ਕਰਦੇ ਫਿਰਾਂਗੇ ਸਾਡੇ ਘੰਟੇ ਦੇ ਤੁਹਾਡੇ ਵਰਗੇ ਜਿਹੜੇ ਕਮੈਂਟ ਕਰਨੇ ਵਾਲੇ ਆ, ਪਰਵਾਹ ਨਹੀਂ ਅੱਜ ਤੱਕ ਕਿਸੇ ਦੀ ਕੀਤੀ ਤਾਂ ਨਾ ਕਰਨੀ ਆ, ਠੀਕ ਹੈ ਨਾ? ਜਦੋਂ ਤੁਸੀਂ ਸਾਨੂੰ ਬਦਨਾਮ ਹੀ ਕਰਦਾ ਤਾਂ ਠੀਕ ਆ, ਕੋਈ ਗੱਲ ਨਹੀਂ, ਭੈਣ ਦੀ ਲੰਨ ਦਊਂ ਤੁਹਾਡੀ ਇਕੱਲੇ ਇਕੱਲੇ ਦੀ, ਜਿਨ੍ਹਾਂ ਨੇ ਕੋ ਜਿਹਨੇ ਸਾਡੇ ਨਾਲ ਜਿਹੜੇ ਕਰਕੇ ਗਏ ਆ। ਇਹ ਭੁਲੇਖਾ ਆ ਵੀ ਇਹ ਪੰਥ ਦਾ ਮੁੱਦਾ ਤੇ ਜਿਹੜਾ ਇਹ ਆ ਤੇ ਇਹਦਾ ਇਹ ਆ, ਠੀਕ ਆ ਨਾ? ਸਾਡੀ ਇਹਦੇ ਨਾਲ ਪਰਸਨਲ ਆ, ਪਰਸਨਲ। ਜਿੰਨੇ ਆਉਣਾ ਸਿੱਧੀ ਆਈਡੀ ਤੋਂ ਆਵੇ, ਮੇਰਾ ਨੰਬਰ ਉੱਤੇ ਪਿਆ। ਜੇ ਕਿਸੇ ਦੀਆਂ ਲੱਤਾਂ ਭਾਰ ਝੱਲਦੀਆਂ ਤੇ ਜਿਹੜੀ ਹੋਈ ਨਜਾਇਜ਼ ਲਾ ਤੇ ਜਿੱਦਾਂ ਮਰਜ਼ੀ ਕਮੈਂਟ ਕਰੇ, ਕੋਈ ਪਰਵਾਹ ਨਹੀਂ ਯਾਰਾਂ ਨੂੰ। ਜੇ ਕਮੈਂਟਾਂ ਦੀ ਪਰਵਾਹ ਕਰਦੇ ਹੁੰਦੇ ਨਾ ਤੇ ਫਿਰ ਅਸੀਂ ਸੱਚ ਨਾ ਬੋਲਦੇ। ਅੱਜ ਤੱਕ ਸੱਚ ਬੋਲਦੇ ਆਏ, ਸੱਚ ਬੋਲਾਂਗੇ। ਤੁਹਾਡੀ ਬੁੰਡ 'ਚ ਬਾਂਹ ਪਾ ਦੂੰ ਭੈਣ ਦਿਓ ਯਾਰੋ, ਠੀਕ ਹੈ ਨਾ? ਫਿਰ ਨਾ ਕੋਈ ਦੱਸਿਆ ਨਹੀਂ ਹੈਗਾ। ਆਹ ਜਿਹੜਾ ਤਲਵੰਡੀ ਬੜਾ ਬੜਾ ਚੂਚੀ ਜੀ ਮੂੰਹ ਵਾਲਾ, ਇਹਨੂੰ ਪੁੱਛ, ਭੈਣ ਚੋਦਾ ਰੋਟੀ ਖਾਣ ਨੂੰ ਮੇਰੇ ਕੋਲ ਪੈਸੇ ਲੈ ਕੇ ਜਾਂਦਾ ਰਿਹਾ ਤੂੰ। ਆਹ ਜਿਹੜਾ ਥੱਲੇ ਕਮੈਂਟ ਕਰਦੇ ਇਹਦੀ ਕੁੜੀ ਦੇ ਯਾਰ, ਠੀਕ ਹੈ ਨਾ? ਅਸੀਂ ਚੁੱਪ ਸੀ ਇਸ ਕਰਕੇ ਤੁਸੀਂ ਸਾਡੇ ਦਮਾਲਿਆਂ ਤੱਕ ਆ ਗਏ। ਤੇ ਕੀ ਕਹਿੰਦਾ ਸੀ, ਤੇ ਦਮਾਲਾ ਆਪ ਲਾਏਗਾ ਤੇ ਤੇਰਾ ਲਵਾਉਣਾ। ਤੂੰ ਇੱਧਰ ਆ, ਮੇਰੇ ਨਾਲ ਗੱਲ ਕਰ ਸਾਹਮਣੇ ਆਣ ਕੇ। ਜਿਹੜਾ ਜਿਹੜਾ ਫੋਨ ਕਰਕੇ ਪੱਤਰਕਾਰਾਂ ਨੂੰ ਧਮਕੀਆਂ ਦਿੰਦੇ ਆ, ਬਾਕੀ ਪੱਤਰਕਾਰ ਜਿਹੜੇ ਸਹੀ ਆ ਉਹਨਾਂ ਨਾਲ ਅਸੀਂ ਖੜੇ ਆ, ਜਿਹੜਾ ਇਹਨਾਂ ਦੇ ਦਲ ਪੁਣੇ ਵਰਗੇ ਆ ਉਹਨਾਂ ਨਾਲ ਸਾਡਾ ਕੋਈ ਲਿੰਕ ਨਹੀਂ। ਬਾਕੀ ਜਿਹੜੇ ਪੱਤਰਕਾਰ ਨੇ ਇੰਟਰਵਿਊ ਕਰਨੀ ਆ, ਮੇਰਾ ਚੈਨਲ, ਮੇਰਾ ਨੰਬਰ ਪਿਆ ਮੇਰੇ ਫੇਸਬੁੱਕ ਪੇਜ ਤੇ, ਮੇਰਾ ਪੱਖ ਜਾਣ ਕੇ ਫਿਰ ਪੂਰੀ ਖਬਰ ਲਾਇਓ, ਨਹੀਂ ਤੇ ਡੈਫਾਮੇਸ਼ਨ ਦਾ ਕੇਸ ਸਾਰਿਆਂ ਦੇ ਉੱਤੇ ਕਰੂੰ। ਇਹ ਭੁਲੇਖਾ ਹੀ ਤੇਰਾ ਰਜਿੰਦਰ ਤਲਵੰਡੀ ਤੈਨੂੰ ਵੀ ਤੂੰ ਇਹ ਲੜਾਈ ਨੂੰ ਪੰਥ ਲੜਾਈ ਬਣਾਉਂਦੇ, ਪੰਥਕ ਲੜਾਈ ਬਣਾਉਂਦੇਗਾ। ਉਹ ਰੇਸ਼ਮ ਨਾਲ ਵੀ ਮੇਰੀ ਪਰਸਨਲ ਆ, ਠੀਕ ਹੈ ਨਾ? ਤੇ ਰੇਸ਼ਮ ਇਹ ਸੋਚਦਾ ਕਿ ਮੈਂ ਪੰਥਕ ਬਣਾ ਦੂੰ ਲੜਾਈ, ਇਹ ਇਹ ਕੰਮ ਨਹੀਂ ਹੋਣਾ, ਠੀਕ ਹੈ ਨਾ? ਇਹਦੇ ਵਿੱਚ ਪੰਥ ਪੁੰਥ ਦਾ ਕੋਈ ਰੌਲਾ ਨਹੀਂ, ਕੋਈ ਅੰਮ੍ਰਿਤਪਾਲ ਦਾ ਰੌਲਾ ਨਹੀਂ ਹੈਗਾ। ਤੇਰੀ ਸਾਡੇ ਨਾਲ ਸਿੱਧੀ ਆ ਤੇ ਸਿੱਧੀ ਰਹੂਗੀ, ਠੀਕ ਹੈ ਨਾ? ਜਿਹੜੀ ਇਹਦੀਆਂ ਭੇਡਾਂ ਗੱਲਾਂ ਕਰਦੀਆਂ ਨਾ, ਉਹ ਕਰਦੇ ਰਹਿਣ। ਪਹਿਲਾਂ ਤੂੰ ਭੈਣ ਬਣਾਉਣਾ, ਭੈਣ ਬਣਾ ਕੇ ਮੁੜ ਕੇ ਤੂੰ ਰਿਸ਼ਤੇ ਤੱਕ ਜਾਣਾ, ਫਿਰ ਤੂੰ ਉਹਦੇ ਕੋਲੋਂ ਰੈਕੀਆਂ ਕਰਾਉਣਾ, ਫਿਰ ਤੂੰ ਨੌਜਵਾਨਾਂ ਤੇ ਯੂਏਪੀ ਲਵਾਉਣਾ, ਫਿਰ ਤੂੰ ਨੌਜਵਾਨਾਂ ਨੂੰ ਜੇਲ੍ਹ 'ਚ ਪਹੁੰਚਾਉਣਾ, ਠੀਕ ਹੈ ਨਾ? ਤੇ ਫਿਰ ਤੂੰ ਭੱਜ ਕੇ ਜਾ ਕੇ ਭਈਆ ਭਈਏ ਦੇ ਲੱਤਾਂ ਤੋੜ ਦੇਣਾ। ਜੋ ਵੀ ਕਰਦਾ, ਮੈਂ ਇੱਥੇ ਬੋਲਣਾ ਨਹੀਂ ਚਾਹੁੰਦਾ। ਪ੍ਰਸ਼ਾਸਨ ਸਾਨੂੰ ਪੁੱਛੇ ਤਾਂ ਸਹੀ ਇੱਕ ਵਾਰੀ ਵੀ ਇਹ ਕੀ ਕਰਦਾ ਫਿਰਦਾ, ਠੋਕ ਕੇ ਗਵਾਹੀ ਦੇਵਾਂਗੇ, ਠੀਕ ਹੈ ਨਾ? ਪ੍ਰਸ਼ਾਸਨ ਨੇ ਅਜੇ ਤੱਕ ਸਾਨੂੰ ਪੁੱਛਿਆ ਨਹੀਂ। ਸਰਕਾਰੀ ਕੌਣ ਆ ਫਿਰ, ਤੂੰ ਆ ਕਿ ਅਸੀਂ ਆ? ਓਏ ਦੱਸ ਪਹਿਲਾਂ ਸਰਕਾਰੀ ਕੌਣ ਆ? ਜੇ ਤੂੰ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਤੂੰ ਹਾਲੇ ਤੁਰਿਆ ਫਿਰਦਾ, ਇਹਦਾ ਮਤਲਬ ਕੀ ਆ? ਸਾਡੇ ਤਾਂ ਮਿੰਟੋ ਮਿੰਟੀ ਪਰਚੇ ਦਰਜ ਹੋ ਜਾਂਦੇ, ਤੇਰੇ ਤੇ ਕਿਉਂ ਨਹੀਂ ਹੁੰਦੇ? ਸਾਨੂੰ ਸਾਰਾ ਹੀ ਪਤਾ।
ਮੁੜ ਕੇ ਭੱਜੇ, ਮੁੜ ਕੇ ਉਹਨੂੰ ਤੂੰ ਸਿੰਮਾਂ ਲੈ ਕੇ ਦਵੇਂ, ਸਾਰਾ ਕੁਝ ਤੂੰ ਕਰੇ ਤੇ ਤੂੰ ਫੇਰ ਸੱਚੇ ਦਾ ਸੱਚਾ, ਠੀਕ ਆ ਨਾ? ਮੈਂ ਸਿਰਫ ਰੈਸਟ ਤੇ ਗਿਆ ਸੀ ਇੱਕ ਸਾਲ ਵੀ ਚਲੋ ਇੱਕ ਸਾਲ ਮੌਜ ਮਾਰੋ, ਕੋਈ ਗੱਲ ਨਹੀਂ, ਫਿਰ ਉੱਠਾਂਗੇ। ਹੁਣ ਮੈਂ ਚੱਲ ਪਿਆ ਆ। ਹੁਣ ਤੂੰ ਜਵਾਬ, ਹੁਣ ਤੂੰ ਕਿਸੇ ਪੱਤਰਕਾਰ ਨੂੰ ਧਮਕਾਈ ਤੇ ਤੂੰ ਸਵਾਲ ਕਰੀ, ਮੈਂ ਤੈਨੂੰ ਜਵਾਬ ਦਊਂਗਾ। ਆਹ ਹੀ ਪੇਜ ਦੇ ਉੱਤੋਂ ਮੇਰੇ ਚਾਰ ਸਵਾਲ ਆ, ਚਾਰਾਂ ਦੇ ਜਵਾਬ ਦੇ ਦੇ। ਤੂੰ ਮੈਨੂੰ ਨਹੀਂ ਜਾਣਦਾ? ਮੇਰੇ ਘਰੇ ਨਹੀਂ ਆਉਂਦਾ ਜਾਂਦਾ ਰਿਹਾ ਰਜਿੰਦਰ ਤਲਵੰਡੀ? ਪਹਿਲਾਂ ਇਹ ਦੱਸ, ਮੇਰੇ ਪਰਿਵਾਰ ਦੇ ਨਾਲ ਹੇਮਕੁੰਟ ਸਾਹਿਬ ਨਹੀਂ ਗਿਆ? ਠੀਕ ਆ? ਤੂੰ ਮੈਨੂੰ ਇਹ ਗੱਲ ਦਾ ਜਵਾਬ ਦੇ। ਤੂੰ ਮੇਰੀ ਘਰ ਵਾਲੇ ਨੂੰ ਇਹ ਨਹੀਂ ਕਹਿੰਦਾ ਰਿਹਾ ਵੀ ਇਹ ਇਹ ਜਿਹੜੀ ਆ ਫੁਲਕਾਰੀ ਆ, ਇਹਦੇ ਨਾਲ ਮੇਰਾ ਰਿਸ਼ਤਾ ਕਰਾਓ? ਝੂਠ ਬੋਲਦਾ ਰਿਹਾ ਵੀ ਮੈਂ ਵਿਆਹਿਆ ਨੀਗਾ, ਠੀਕ ਆ, ਮੈਂ ਕੁਵਾਰਾ ਆ। ਤੂੰ ਇਹ ਦੱਸ ਦੇ, ਤੂੰ ਵਿਆਹਿਆ ਕਿ ਨਹੀਂ ਵਿਆਹਿਆ, ਇਹ ਵੀ ਦੱਸ ਦੇ ਤੂੰ, ਠੀਕ ਆ? ਤੇਰਾ ਨਾਂ ਕੀ ਆ ਅਸਲੀ, ਤੂੰ ਆਪੇ ਹੀ ਦੱਸ ਦੇ, ਠੀਕ ਆ ਨਾ? ਮੈਂ ਉਹ ਚੱਕਰ 'ਚ ਨਹੀਂ ਪੈਂਦਾ। ਤਿੰਨ ਗੱਲਾਂ ਹੋ ਗਈਆਂ। ਚੌਥੀ ਗੱਲ ਇਹ, ਤੂੰ ਇਹ ਦੱਸ ਦੇ ਵੀ ਅੰਮ੍ਰਿਤਪਾਲ ਨੂੰ ਮਿਲਣ ਲਈ ਤੂੰ ਤਰਸਦਾ ਹੁੰਦਾ ਸੀ, ਨਹੀਂ ਤਰਸਦਾ ਸੀ ਤੂੰ ਤਾਂ ਕਰ ਕਰ ਜਿਹਦੇ ਥਰੂ ਮਿਲਿਆ ਤੂੰ ਉਹਦਾ ਨਾਂ ਦੱਸ ਦੇ, ਨਹੀਂ ਤੇ ਮੈਂ ਦੱਸ ਦਊਂ। ਨਿਰਮਲ ਦੇ ਥਰੂ ਮਿਲਿਆ ਨਾ ਤੂੰ, ਤੇ ਜਿੱਦਣ ਅੰਮ੍ਰਿਤਪਾਲ ਦੀ ਫੜੋ ਫੜਾਈ ਲੱਗੀ ਉਦੋਂ ਤੂੰ ਕਿੱਥੇ ਸੀ? ਚੱਲ ਇਹ ਦੱਸ ਦੇ, ਠੀਕ ਹੈ ਨਾ? ਕਿਸੇ ਅਰਦਾਸ ਸਮਾਗਮ 'ਚ ਤੂੰ ਦੱਸਿਆ ਤਾਂ ਦੱਸ ਦੇ। ਜੇ ਤੂੰ ਮੇਰੇ ਨਾਲ ਨਹੀਂ ਸੀ ਰਲਿਆ, ਫਿਰ ਮੇਰਾ ਪਰਿਵਾਰ ਸਾਰੇ ਅਰਦਾਸ ਸਮਾਗਮਾਂ 'ਚ ਰਿਹਾ, ਫਿਰ ਤੂੰ ਆ ਸੇਮੀ ਅੰਕਲ ਨੂੰ ਦੱਸਿਆ ਕਿਉਂ ਨਹੀਂ ਵੀ ਇਹ ਕੁਲਜੀਤ ਦਾ ਪਰਿਵਾਰ ਆ? ਤੈਨੂੰ ਤਾਂ ਸਾਰਾ ਕੁਝ ਪਤਾ ਹੀ ਸੀ ਨਾ, ਫਿਰ ਅੱਜ ਤੱਕ ਦੱਸਦਾ ਕਿਉਂ ਨਹੀਂ ਵੀ ਇਹ ਕੁਲਜੀਤ ਦਾ ਪਰਿਵਾਰ ਆ? ਚੱਲ ਇਸੇ ਗੱਲ ਤੇ ਆ ਜਾ, ਮੇਰੇ ਕੋਲ ਬਹੁਤ ਕੁਛ ਆ ਤੇਰਾ। ਹੁਣ ਆਪਾਂ ਸਟੈਪ ਬਾਈ ਸਟੈਪ ਚੱਲਾਂਗੇ। ਬਾਕੀ ਆ ਜਿਹੜੀਆਂ ਭੇਡਾਂ ਨੇ ਮੈਨੂੰ ਕੀਤੀ ਆ ਤਾਂ ਉਹਨਾਂ ਨੂੰ ਗਾਲਾਂ ਆ। ਜਿਹੜੇ ਆਪਣੇ ਲਈ ਪਿਆਰ ਆ, ਪਿਆਰ ਆ। ਜਿਹੜੇ ਬੰਦੇ ਸਹੀ ਚੱਲਣਗੇ ਆਪਾਂ ਉਹਨਾਂ ਦੇ ਨਾਲ ਆ, ਚਾਹੇ ਕੋਈ ਵੀ ਹੋਵੇ, ਠੀਕ ਆ ਨਾ? ਇਹ ਖੱਚ ਪੰਥਕ ਮੁੱਦਾ ਬਣਾਉਂਦੀ ਫਿਰਦੀ ਆ। ਪੱਤਰਕਾਰ ਨੇ ਸਵਾਲ ਕੀਤੇ ਇਹਨੂੰ, ਠੀਕ ਆ, ਤੇ ਇਹ ਮੋਰੋ ਮਾਮਾ ਮੈਂ ਮੁੱਠ ਬੁਲਾਰਾ, ਮੈਂ ਮੁੱਠ ਬੁਲਾਰਾ, ਮੈਂ ਮੁੱਠ ਬੁਲਾਰਾ, ਜਿਹਦਾ ਪਾਣੀ 'ਚ ਮੱਛੀ ਤੈਰਦੀ ਹੁੰਦੀ ਆ, ਵੱਖਰਾ ਹੀ ਸਰਵਾਲਾ ਬਣਿਆ ਫਿਰਦਾ ਉੱਥੇ। ਸਾਡਾ ਉਹਦੇ ਨਾਲ ਕੋਈ ਲਿੰਕ ਨਹੀਂ, ਪਰ ਸਾਨੂੰ ਗੁੱਸਾ ਇਸ ਗੱਲ ਤੇ ਆਇਆ ਵੀ ਇਹਨੇ ਪੱਤਰਕਾਰ ਨੂੰ ਧਮਕੀਆਂ ਦਵਾਈਆਂ ਤੇ ਔਰ ਮੈਨੂੰ ਦਵਾਈ ਰਾਤੀ ਇਹਨੇ ਧਮਕੀ ਭਈ ਜੇ ਜੇ ਤੇਰਾ ਵੀ ਦਮਾਲਾ ਲਾਵਾਂਗੇ ਤੇ ਪੱਤਰਕਾਰ ਦਾ ਵੀ ਲਾਵਾਂਗੇ। ਤੇ ਤੇ ਜੁਰਤ ਆ ਨਾ ਤੂੰ ਇੱਕ ਪਿਓ ਦਾ ਜੰਮਿਆ ਤੇ ਤੂੰ ਆ ਜਿੱਥੇ ਮਰਜ਼ੀ ਟਾਈਮ ਦੱਸ, ਮੈਂ ਆਉਂਗਾ। ਤੂੰ ਦਮਾਲਾ ਲਾ ਕੇ ਦਿਖਾਲ ਦੇਈਂ, ਤੂੰ ਉਂਗਲ ਕਰਕੇ ਦਿਖਾਲ ਦੇਈਂ, ਤੇਰੇ ਚ ਬਾਂਹ ਪਾ ਕੇ ਉੱਤੇ ਨਾ ਚੱਕਦਾ ਤਾਂ ਤੂੰ ਫਿਰ ਨਾ ਮੈਨੂੰ ਕਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।